ਜੀ ਡਾਕਟਰ ਸਾਹਿਬ, ਤੁਸੀਂ ਕਿਹਾ ਕਿ ਡਾਇਗਨੋਸ ਟੈਸਟ ਦੇ ਥਰੂ ਹੋ ਸਕਦਾ ਹੈ।
ਜੀ।
ਥੋੜਾ ਜਿਹਾ ਚਾਨਣ ਪਾਵਾਂਗੇ ਕਿ ਕਿਹੜੀ ਕਿਹੜੀਆਂ ਦਿੱਕਤਾਂ ਸਾਹਮਣੇ ਆ ਸਕਦੀਆਂ? ਮੰਨ ਲਓ ਕਿਸੇ ਨੇ ਟੈਸਟ ਕਰਵਾਇਆ ਤਾਂ ਕਿਹੜੀ ਕਿਹੜੀ ਦਿੱਕਤਾਂ ਹੋ ਸਕਦੀਆਂ ਨੇ ਲੀਵਰ ਨੂੰ?
ਦੇਖੋ, ਇਹਦੇ ਵਿੱਚ ਦੋ ਸਿਨੈਰੀਓ ਬਣਦੇ ਨੇ। ਇੱਕ ਹੈ ਕਿ ਜੇ ਕੋਈ ਨਾਰਮਲ ਇਨਸਾਨ ਆਪਣੇ ਰੂਟੀਨ ਟੈਸਟ ਕਰਵਾਉਂਦਾ ਹੈ, ਜਿਹਨੂੰ ਕੋਈ ਐਬ ਨਹੀਂ ਹੈ ਜਾਂ ਕੁਝ ਹੋਰ ਬਿਮਾਰੀ ਨਹੀਂ ਚੱਲ ਰਹੀ, ਤੇ ਆਪਣੇ ਰੂਟੀਨ ਟੈਸਟ ਲਈ ਜਾਂਦਾ ਹੈ ਤੇ ਉਹਨਾਂ ਨੂੰ ਟੈਸਟ ਕਰਾਉਣ ਵਿੱਚ ਲੱਗਦਾ ਹੈ ਕਿ ਜਿਹੜੇ ਉਹਨਾਂ ਦੇ ਲਿਵਰ ਦੇ ਟੈਸਟ ਹੁੰਦੇ ਨੇ, ਜਿਵੇਂ ਬਿਲੀਰੂਬਿਨ ਹੈ, SGOT, SGPT ਨੇ, ਉਹ ਥੋੜੇ ਵਧੇ ਹੋਏ ਨੇ, ਤੇ ਉਹਨਾਂ ਨੂੰ ਫਿਰ ਫਰਦਰ ਇਨਵੈਸਟੀਗੇਸ਼ਨ ਕਰਨਾ ਚਾਹੀਦਾ ਹੈ ਕਿ ਅਲਟਰਾਸਾਊਂਡ ਕਰਾਉਣ ਜਾਂ ਡਾਕਟਰ ਨੂੰ ਇੱਕ ਮਿਲਣ, ਜਿਹੜੇ ਲਿਵਰ ਸਪੈਸ਼ਲਿਸਟ ਨੂੰ, ਤਾਂ ਕਿ ਉਹ ਉਹਨਾਂ ਨੂੰ ਇੱਕ ਪਰਸਨਲਾਈਜ਼ਡ ਟੈਸਟ ਜਿਹੜੇ ਹੈਗੇ ਉਹ ਦੱਸਣ, ਤਾਂ ਕਿ ਉਹਨਾਂ ਦਾ ਫਰਦਰ ਇਨਵੈਸਟੀਗੇਸ਼ਨ ਕਰਕੇ ਦੇਖਿਆ ਜਾਵੇ ਕਿ ਲਿਵਰ ਕਿਸ ਸਟੇਜ ਵਿੱਚ ਹੈ।
ਠੀਕ ਹੈ।
ਦੂਸਰਾ ਸਿਨੈਰੀਓ ਉਹ ਹੈ ਕਿ ਕਿਸੇ ਪੇਸ਼ੈਂਟ ਨੂੰ ਰੂਟੀਨ ਚੈੱਕਅਪ ਕਰਵਾਇਆ ਉਹਨਾਂ ਨੇ ਤੇ ਉਹਨਾਂ ਨੂੰ ਕੁਝ ਨਾਲ ਸਿੰਪਟਮ ਵੀ ਆ ਰਹੇ ਨੇ, ਜਿਵੇਂ ਉਹਨਾਂ ਨੂੰ ਵੀਕਨੈਸ ਰਹਿ ਰਹੀ ਹੈ ਜਾਂ ਹਲਕਾ ਫੁਲਕਾ ਪੀਲੀਆ ਹੈ, ਜੌਂਡਿਸ ਰਹਿ ਰਿਹਾ ਹੈ ਜਾਂ ਭੁੱਖ ਨਹੀਂ ਠੀਕ ਲੱਗ ਰਹੀ। ਉਹਨਾਂ ਨੂੰ ਆਲਰੇਡੀ ਕੁਝ ਸਿੰਪਟਮ ਸ਼ੁਰੂ ਹੋ ਗਏ ਨੇ। ਉਹਨਾਂ ਨੂੰ ਆਪਣੇ ਟੈਸਟ ਆਪ ਕਰਵਾਉਣ ਨਾਲੋਂ ਇੱਕ ਪਹਿਲਾਂ ਡਾਕਟਰੀ ਸਲਾਹ ਲੈਣੀ ਜ਼ਰੂਰੀ ਹੈ ਕਿ ਇੱਕ ਸਪੈਸ਼ਲਿਸਟ ਨੂੰ ਮਿਲਣ, ਉਹਨਾਂ ਨੂੰ ਮਿਲ ਕੇ ਇੱਕ ਸਲਾਹ ਲੈਣ, ਤਾਂ ਕਿ ਉਹ ਉਹਨਾਂ ਦੇ ਇਨਵੈਸਟੀਗੇਸ਼ਨ ਕਰਕੇ ਐਡਵਾਈਸ ਕਰਨ ਕਿ ਆਪਾਂ ਕਿਸ ਤਰੀਕੇ ਨਾਲ ਅਪਰੋਚ ਕਰਨਾ ਹੈ।
ਠੀਕ ਹੈ।
ਠੀਕ ਹੈ, ਤਾਂ ਇਹ ਦੋ ਸਿਨੈਰੀਓ ਆਪਣੇ ਬਣਦੇ ਨੇ ਤੇ ਬਾਕੀ ਅਸੀਂ ਜਿਹੜੇ ਸਿੰਪਟਮਸ ਹੁੰਦੇ ਨੇ ਲਿਵਰ ਪ੍ਰੋਬਲਮਸ ਦੇ, ਉਹ ਵੀ ਡਿਸਕਸ ਕਰਾਂਗੇ ਤੇ ਤਾਂ ਕਿ ਪੇਸ਼ੈਂਟਸ ਨੂੰ ਅਵੇਅਰਨੈਸ ਹੋ ਸਕੇ ਕਿ ਕਿਹੜੇ ਕਿਹੜੇ ਲੱਛਣ ਹੁੰਦੇ ਨੇ ਜਿਹੜੇ ਲਿਵਰ ਨੂੰ ਡੈਮੇਜ ਵੇਲੇ ਸਾਡੇ ਸਾਹਮਣੇ ਆਉਂਦੇ ਨੇ।